ਇੱਕ ਪਾਸੇ ਸਰਕਾਰ ਦੇ ਵੱਲੋਂ ਵਧੀਆ ਸਿਹਤ ਸਹੂਲਤਾਵਾਂ ਤੇ ਉਚੇਰੀ ਸਿੱਖਿਆ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਦੂਜੇ ਪਾਸੇ ਦੇਸ਼ ਦੇ ਭਵਿੱਖ ਅਖਵਾਉਣ ਵਾਲੇ ਬੱਚਿਆਂ ਨੂੰ ਜਦੋਂ ਆਪਣੀ ਸਿੱਖਿਆ ਪ੍ਰਾਪਤੀ ਵਾਸਤੇ ਕਿਸੇ ਗੰਦੇ ਪਾਣੀ ਦੇ ਦਲਦਲ ਦੇ ਵਿੱਚੋਂ ਲੰਘਣਾ ਪਵੇ, ਤਾਂ ਸੋਚੋ ਕਿ ਉਸ ਦੇਸ਼ ਦੇ ਭਵਿੱਖ ਦੇ ਉੱਪਰ ਕੀ ਬੀਤ ਰਹੀ ਹੋਵੇਗੀ। ਤਾਂ ਜ਼ਾਹਰ ਜਿਹੀ ਗੱਲ ਹੈ ਕਿ ਨਾ ਤਾਂ ਦੇਸ਼ ਦੇ ਭਵਿੱਖ ਅਖਵਾਉਣ ਵਾਲੇ ਬੱਚਿਆਂ ਦੀ ਸਿਹਤ ਠੀਕ ਰਹੇਗੀ, ਨਾ ਹੀ ਉਹਨਾਂ ਨੂੰ ਉਚੇਰੀ ਸਿੱਖਿਆ ਮਿਲੇਗੀ, ਕਿਉਂਕਿ ਜਿਸ ਤਰੀਕੇ ਨਾਲ ਸੈਕਟਰ 39 ਦੇ ਵਿੱਚ ਪੈਂਦੇ ਸਰਕਾਰੀ ਕਾਲਜ ਈਸਟ ਦੇ ਹਾਲਾਤ ਵੇਖਣ ਨੂੰ ਮਿਲੇ ਨੇ, ਬੜੇ ਹੀ ਹੈਰਾਨੀਜਨਕ ਸਨ, ਕਿਉਂਕਿ ਕਾਲਜ ਦੇ ਚਾਰੇ ਪਾਸੇ ਬਰਸਾਤੀ ਤੇ ਸੀਵਰੇਜ ਦਾ ਗੰਦਾ ਪਾਣੀ ਖੜਿਆ ਹੋਇਆ ਹੈ, ਜਿਸ ਨੇ ਇਸ ਕਾਲਜ ਨੂੰ ਘੇਰਿਆ ਹੋਇਆ ਹੈ। ਤਾਂ ਵੇਖਿਆ ਜਾ ਸਕਦਾ ਹੈ ਕਿ ਗੰਦੇ ਪਾਣੀ ਦੀ ਬਦਬੂ ਹਰ ਪਾਸੇ ਫੈਲੀ ਹੈ ਤੇ ਅਖਵਾਉਣ ਨੂੰ ਤਾਂ ਇਹ ਇਲਾਕਾ ਅਮੀਰ ਇਲਾਕਿਆਂ ਦੇ ਵਿੱਚ ਆਉਂਦਾ ਹੈ, ਪਰ ਏਰੀਆ ਦੀ ਹਾਲਤ ਕਿਸ ਹੱਦ ਤੱਕ ਗਰੀਬ ਏਰੀਏ ਨਾਲੋਂ ਵੀ ਤਰਸਯੋਗ ਬਣੀ ਹੋਈ ਹੈ, ਤੁਸੀਂ ਆਪ ਵੇਖ ਸਕਦੇ ਹੋ। ਇਸ ਸਮੱਸਿਆ ਨੂੰ ਲੈ ਕੇ ਕਾਲਜ ਪ੍ਰਿੰਸੀਪਲ, ਇਲਾਕਾ ਕੌਂਸਲਰ, ਹਲਕਾ ਵਿਧਾਇਕ ਦੇ ਪੀਏ ਸਾਹਿਬ ਸਣੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਗਈ, ਤਾਂ ਉਹ ਤੁਹਾਨੂੰ ਵੀ ਸੁਣਾਉਂਦੇ ਆ ਕਿ ਆਖਰ ਉਹਨਾਂ ਦਾ ਕੀ ਕਹਿਣਾ ਸੀ।
ਮੇਰਾ ਨਾਮ ਜੀ ਵਿਨੋਦ ਕੁਮਾਰ ਹੈ ਜੀ।
ਅੱਛਾ, ਜਿਹੜੇ ਤੁਸੀਂ ਬੱਚੇ ਦੇ ਭਵਿੱਖ ਵਾਸਤੇ ਵਧੀਆ ਪ੍ਰਬੰਧਾਂ ਦੇ ਵਾਸਤੇ ਇੱਧਰ ਬੱਚੇ ਨੂੰ ਤੁਸੀਂ
ਐਡਮਿਸ਼ਨ ਕਰਵਾਉਂਦੇ ਹੋ ਤੇ ਹਾਲਾਤ ਜਿਹੜੇ ਰਸਤਿਆਂ ਦੇ ਆ ਕਿੱਦਾਂ, ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਐਡਮਿਸ਼ਨ ਕਰਵਾਈ ਸੀ ਤੇ ਕੀ ਉਹ
ਆ ਤੁਹਾਡੇ ਸਾਹਮਣੇ ਹੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਅੱਜ ਤਕਰੀਬਨ ਮੈਨੂੰ 10 ਤੋਂ 12 ਦਿਨ ਹੋ ਗਏ ਦੇਖਦੇ ਨੂੰ, ਜਿਹੜਾ ਬੁਰਾ ਹਾਲ ਹੋ ਚੁੱਕਿਆ, ਨਰਕ ਦੀ ਜ਼ਿੰਦਗੀ ਬੱਚੇ ਜਿਉਂਦੇ ਨੇ। ਮੈਂ 10 ਦਿਨ ਤੋਂ ਲਗਾਤਾਰ ਦੇਖ ਰਿਹਾ ਇਹ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ। ਖੱਬੇ ਪਾਸੇ ਦੇਖੋ ਇੰਨੀ ਬਦਬੂ ਆਉਂਦੀ ਹੈ, ਸੱਜੇ ਪਾਸੇ ਦੇਖੋ ਇੰਨੀ ਬਦਬੂ ਆਉਂਦੀ ਹੈ, ਬਹੁਤ ਬੁਰਾ ਹਾਲ ਹੈ ਜੀ ਇੱਥੇ।
ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਸਾਫ਼ ਸਫਾਈ ਦਾ ਧਿਆਨ ਰੱਖੋ, ਕਿ ਮੱਛਰ ਨੂੰ ਪਨਪਨ ਨਾ ਦਿਓ, ਵੀ ਜਿਹਦੇ ਕਰਕੇ ਬਿਮਾਰੀਆਂ ਹੋ ਸਕਦੀਆਂ, ਤੇ ਇੱਥੇ ਸ਼ਰੇਆਮ ਜਿਹੜਾ ਦੇਖੋ ਸਰਕਾਰ ਦੇ ਦੁਆਰਾ ਜਿਹੜੇ ਕੀਤੇ ਜਾ ਰਹੇ ਕੰਮ ਜੋ ਤੁਹਾਨੂੰ ਇਹ ਸਾਫ਼ ਝਲਕ ਦਿੰਦੇ ਆ, ਇਹ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਹੁਤ ਬੁਰਾ ਹਾਲ ਹੈ ਜੀ, ਕਿਸੇ ਦਾ ਇਹਦੇ ਵੱਲ ਧਿਆਨ ਨਹੀਂ ਹੈਗਾ ਜੀ ਬਿਲਕੁਲ ਵੀ। ਆ ਤੁਸੀਂ ਦੇਖ ਸਕਦੇ ਹੋ 10 ਦਿਨਾਂ ਦੇ ਵਿੱਚ ਵਿੱਚ ਮੈਂ ਦੇਖ ਰਿਹਾ ਬਹੁਤ ਬੁਰਾ ਹਾਲ ਹੈ, ਇੰਨੀ ਬਦਬੂ ਆਉਂਦੀ ਆ, ਬੱਚੇ ਰੋਜ਼ ਕਿੱਚੜ ਤੋਂ ਲੰਘਦੇ ਨੇ, ਉਹ ਬੱਚਿਆਂ ਨੂੰ ਬਿਮਾਰੀਆਂ ਹੀ ਲੱਗਣੀਆਂ ਜੀ। ਇਹਦਾ ਜਵਾਬ ਕੌਣ ਦਊਗਾ? ਪੰਜਾਬ ਸਰਕਾਰ ਦਊਗੀ ਜਾਂ ਕੌਣ ਦਊਗਾ?
ਨਹੀਂ, ਫਿਰ ਇਹ ਜਿਹੜਾ ਪ੍ਰਸ਼ਾਸਨ ਕਹਿੰਦਾ ਸਾਨੂੰ ਘਰਾਂ ਦੇ ਵਿੱਚ ਸਾਫ਼ ਸਫਾਈ ਰੱਖੋ,
ਇਹਦਾ ਜੀ ਨਿਕੰਮੇ ਨੇ ਪ੍ਰਸ਼ਾਸਨ, ਕੋਈ ਪ੍ਰਸ਼ਾਸਨ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਆ ਮੈਂ ਦੇਖ ਰਿਹਾ 10 ਦਿਨ ਤੋਂ ਜੋ ਹਾਲਾਤ ਹੈਗੇ ਆ, ਕੋਈ ਬੰਦਾ ਨਹੀਂ ਆਂਦਾ ਪਿਆ, ਕੋਈ ਨਹੀਂ ਦੇਖ ਰਿਹਾ, ਬਹੁਤ ਬੁਰਾ ਹਾਲ ਹੈ ਜੀ ਇੱਥੇ।
ਤੇ ਤੁਹਾਨੂੰ ਲੱਗਦਾ ਕਿ ਇੱਥੋਂ ਬੱਚੇ ਪੈਦਲ ਜੇ ਜਾਣਾ ਪੈ ਜਾਵੇ ਕਿਸੇ ਨੂੰ ਤਾਂ ਜਾ ਸਕਦੇ ਹੋਣਗੇ ਕਾਲਜ?
ਨਹੀਂ ਭਾਜੀ ਨਹੀਂ, ਬਹੁਤ ਬੁਰਾ ਹਾਲ ਹੈ, ਮੈਂ ਦੱਸ ਰਿਹਾ, ਬੱਚੇ ਬਹੁਤ ਜ਼ਿਆਦਾ ਮਾੜਾ ਹਾਲ ਹੈ। ਰੋਜ਼ ਵਿਚਾਰੇ ਪੈਂਟਾਂ ਉੱਪਰ ਚੱਕ ਕੇ ਜਾਂਦੇ ਨੇ, ਉਹਨਾਂ ਦੇ ਬੂਟ ਰੋਜ਼ ਗਿੱਲੇ ਹੁੰਦੇ ਨੇ। ਮੈਂ ਰੋਜ਼ ਡੇਲੀ ਦੇਖ ਰਿਹਾ, ਮੈਂ ਦੇਖ ਰਿਹਾ ਵੀ ਰੋਜ਼ ਕੋਈ ਬੰਦਾ ਆਊਗਾ, ਕੋਈ ਆਊਗਾ, ਪਰ ਕੋਈ ਬੰਦਾ ਇੱਥੇ ਕੋਈ ਸੁਣਵਾਈ ਕਰਨ ਨਹੀਂ ਆਉਂਦਾ ਜੀ।
ਤੁਸੀਂ ਸਕੂਲ ਮੈਨੇਜਮੈਂਟ, ਕਾਲਜ ਮੈਨੇਜਮੈਂਟ ਨਾਲ ਗੱਲ ਕੀਤੀ ਹੈ?
ਨਹੀਂ, ਹੁਣ ਰਲ ਕੇ ਅਸੀਂ ਕਰਾਂਗੇ ਜੀ, ਸਾਰੇ ਜਿੰਨੇ ਸਾਡੇ ਬੱਚੇ ਆਉਂਦੇ ਆ, ਸਾਰਿਆਂ ਦੇ ਅਸੀਂ ਕਰਕੇ ਬੈਠ ਕੇ ਗੱਲ ਕਰਾਂਗੇ ਉਹਨਾਂ ਨਾਲ ਸਾਰੀ, ਜੋ ਹਾਲਾਤ ਨੇ ਜੀ। ਧੰਨਵਾਦ।
ਕੀ ਕਹਿਣਾ ਜੀ ਇਸ ਬਾਰੇ, ਆ ਜੋ ਹਾਲਾਤ ਨਜ਼ਰ ਆ ਰਹੇ ਨੇ ਤੁਹਾਨੂੰ ਇਹ ਕਿਸ ਤਰ੍ਹਾਂ ਦੇ ਆ?
ਵੀਰ ਯਾਰ, ਸਵੇਰੇ ਜਦੋਂ ਲੰਘਦੇ ਜਵਾਕ ਬਾਈ ਚਾਂਸ ਇੱਥੇ ਕਈ ਵਾਰ ਜਵਾਕ ਵਿੱਚ ਗਿਰਦੇ ਨੇ।
ਕਈਆਂ ਦੇ ਪੈਰਾਂ ਤੇ ਬਿਮਾਰੀਆਂ ਲੱਗਦੀਆਂ ਨੇ, ਗੰਦਾ ਪਾਣੀ ਸੀਵਰੇਜ ਦਾ। ਇਹਦਾ ਇਲਾਜ ਹੋਣਾ ਚਾਹੀਦਾ। ਇਹ ਮੈਨੂੰ ਲੱਗਦਾ ਜਦੋਂ ਦੇ ਜਵਾਕ ਉਰੇ ਲੱਗੇ ਆ, ਉਦੋਂ ਦਾ ਇਹ ਗੰਦਗੀ ਉਦੋਂ ਦੀ ਹੈਗੀ। ਇਹ ਮੀਂਹ ਦੇ ਨਾਲ ਨਹੀਂ, ਮੀਂਹ ਤੋਂ ਪਹਿਲਾਂ ਦਾ ਬੁਰਾ ਹਾਲ ਹੈ।
ਤੇ ਤੁਸੀਂ ਕਦੀ ਕਾਲਜ ਮੈਨੇਜਮੈਂਟ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਹਜੇ ਨਹੀਂ ਕੀਤੀ, ਕਿਉਂਕਿ ਕਾਲਜ ਤੋਂ ਬਾਹਰ ਏਰੀਆ ਪੈ ਜਾਂਦਾ ਹੈ ਥੋੜਾ ਜਿਹਾ।
ਨਹੀਂ, ਰਸਤਾ ਤਾਂ ਕਾਲਜ ਨੂੰ ਹੀ ਜਾਂਦਾ ਜੀ, ਇੱਥੇ ਲੰਘ ਕੇ ਜਾਣਾ ਜਵਾਕਾਂ ਨੇ।
ਜਾਂਦਾ ਕਾਲਜ ਹਾਂ, ਪਰ ਦੇਖਦੇ ਆ ਜੇ ਕੋਈ ਆਵਾਜ਼ ਚੱਕਣ ਵਾਲਾ ਫਿਰ ਤਾਂ ਨਾਲ ਖੜਾਂਗੇ।
ਨਹੀਂ, ਅਸੀਂ ਤੁਹਾਡੀ ਆਵਾਜ਼ ਚੱਕਣ ਵਾਸਤੇ ਹੀ ਆਏ ਹਾਂ ਸਰ, ਅੱਜ ਇੱਥੇ ਪਹੁੰਚੇ ਆ। ਤੇ ਕੀ ਕਹਿਣਾ ਚਾਹੋਗੇ ਤੁਸੀਂ ਪ੍ਰਸ਼ਾਸਨ ਨੂੰ ਤੇ ਕੀ ਕਹਿਣਾ ਚਾਹੋਗੇ ਕਾਲਜ ਪ੍ਰਬੰਧਨ ਨੂੰ?
ਅਸੀਂ ਇਹ ਚਾਹਾਂਗੇ ਇਹਦੇ ਵੱਲ ਧਿਆਨ ਦਿੱਤਾ ਜਾਵੇ, ਕਾਲਜ ਵਾਲਿਆਂ ਨੂੰ ਵੀ ਚਾਹੀਦਾ ਕਿ ਆਪਣੇ ਨੂੰ, ਕਿਉਂਕਿ ਬੱਚੇ ਹਮੇਸ਼ਾ ਹੀ ਇੱਥੋਂ ਹੀ ਲੰਘਦੇ ਨੇ। ਰੋਜ਼ ਪਾਣੀ ਦੇ ਵਿੱਚ ਮੈਂ ਦੇਖਦਾ ਕੋਈ ਨਾ ਕੋਈ ਬੱਚਾ ਗਿਰਿਆ ਰਹਿੰਦਾ ਇੱਥੇ, ਤੇ ਇਕੱਲਾ ਬੱਚਾ ਤਾਂ ਜਾ ਨਹੀਂ ਸਕਦਾ।
ਤੇ ਮੈਡਮ, ਅਸੀਂ ਇਸ ਮੁੱਦੇ ਤੇ ਆਏ ਸੀ ਤੁਹਾਡੇ ਕੋਲ ਕਿ ਜਿਹੜਾ ਬਾਹਰ ਗਾਰਬੇਜ ਦਾ ਇੰਨਾ ਪਾਣੀ ਜਿਹੜਾ ਹੈ ਸੀਵਰੇਜ ਦਾ ਜਮਾ, ਬੱਚਿਆਂ ਨੂੰ ਆਉਣ ਜਾਣ ਲਈ ਔਖ ਹੋਈ ਹੋਈ ਹੈ। ਕੀ ਤੁਸੀਂ ਕਦੀ ਸੰਬੰਧਿਤ ਮਹਿਕਮੇ ਨੂੰ ਜਾਂ ਕਿਸੇ ਨੂੰ ਕੰਪਲੇਂਟ ਕੀਤੀ?
ਦੇਖੋ ਜੀ, ਇਹ ਗੱਲ ਤੁਹਾਡੀ ਬਹੁਤ ਵਧੀਆ ਹੈਗੀ ਹੈ ਔਰ ਇਹ ਗੱਲ ਸੱਚ ਵੀ ਹੈਗੀ ਹੈ ਕਿ ਸਾਡੇ ਬੱਚਿਆਂ ਨੂੰ, ਸਾਡੇ ਵਿਦਿਆਰਥੀਆਂ ਨੂੰ ਕਾਲਜ ਦੇ ਵਿੱਚ ਆਉਣ ਜਾਣ ਲਈ ਬਹੁਤ ਵੱਡੀ ਇੱਕ ਸਮੱਸਿਆ ਖੜੀ ਹੋਈ ਹੈ, ਜੋ ਕਿ ਇੱਥੇ ਪਾਣੀ ਰੁਕਦਾ ਹੈ ਔਰ ਇਸ ਦੇ ਵਾਸਤੇ ਸਾਡੇ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਕਿ ਬੱਚੇ ਜਿਹੜੇ ਨੇ ਉਹ ਪਾਣੀ ਦੇ ਵਿੱਚੋਂ ਵੀ ਲੰਘ ਕੇ ਆਉਂਦੇ ਨੇ। ਪਰ ਅਸੀਂ ਸਮੇਂ-ਸਮੇਂ ਤੇ ਇਸ ਦੇ ਵਾਰਿਸ ਵਾਸਤੇ ਐਮਐਲਏ ਸਰ, ਉਹਨਾਂ ਦੇ ਪੀਏ ਤੇ ਕਾਉਂਸਲਰ ਮੈਮ ਨੂੰ ਵੀ ਕਈ ਵਾਰੀ ਫੋਨ ਤੇ ਰਿਮਾਈਂਡਰ ਵੀ ਦਿੱਤੇ ਹਨ ਤੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਸਾਡੇ principal ma'am, DDO ma'am, madam Sumanlata, ਉਹਨਾਂ ਨੇ ਵੀ ਕਈ ਵਾਰੀ ਇਸ ਦੇ ਬਾਰੇ ਚ ਐਮਐਲਏ ਸਰ ਨਾਲ ਗੱਲ ਕੀਤੀ ਹੋਈ ਹੈ। ਅਸੀਂ ਬਹੁਤ ਤਨਦੇਹੀ ਦੇ ਨਾਲ ਕਾਲਜ ਦੇ ਵਿੱਚ ਵਿਦਿਆਰਥੀਆਂ ਦੇ ਪ੍ਰਤੀ ਆਪਣੀ ਡਿਊਟੀਆਂ, ਆਪਣੀ ਜ਼ਿੰਮੇਵਾਰੀਆਂ ਸਾਰਾ ਸਟਾਫ ਨੂੰ ਬਹੁਤ ਚੰਗੇ ਤਰੀਕੇ ਨਾਲ ਨਿਭਾ ਰਿਹਾ ਹੈ।
ਕੀ ਫਿਰ ਇਹਦਾ ਮਤਲਬ ਉਹਨਾਂ ਜਿਹੜਾ ਪ੍ਰਸ਼ਾਸਨ ਹੀ ਉਹ ਕੇਅਰਲੈਸ ਹੋ ਗਿਆ ਬੱਚਿਆਂ ਦੀ ਹੈਲਥ ਵਾਸਤੇ ਜੀ? ਇੱਕ ਪਾਸੇ ਦਾ ਕਾਰਪੋਰੇਸ਼ਨ ਵੱਲੋਂ ਉਹਨਾਂ ਘਰ ਘਰ ਦੀ ਚੈਕਿੰਗ ਕੀਤੀ ਜਾ ਰਹੀ ਹੈ, ਮੱਛਰ ਦਾ ਲਾਰਵਾ ਲੱਭਿਆ ਜਾ ਰਿਹਾ, ਚਲਾਨ ਕੀਤੇ ਜਾ ਰਹੇ ਨੇ, ਪਰ ਆਪਣੀ ਹੀ ਨਲਾਇਕੀ ਨੂੰ ਉਹ ਛੁਪਾ ਰਹੇ ਨੇ ਤੇ ਤੁਹਾਡਾ ਪ੍ਰਬੰਧ ਨਹੀਂ ਕਰਦੇ। ਇਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਦੇਖੋ ਜੀ, ਸਾਡਾ ਤਾਂ ਹੁਣ ਕੰਮ ਹੈ ਕਾਲਜ ਤੱਕ, ਇਹ ਹੁਣ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਜਿਹੜਾ ਕਿ ਹੁਣ ਸਾਡੀ ਤਾਂ ਅੰਦਰੋਂ ਜਿਹੜੀ ਹੈ ਸਫਾਈ, ਤੁਸੀਂ ਸਾਡੇ ਕੈਂਪਸ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਸਾਡਾ ਕਿੰਨਾ ਸਾਫ਼ ਸੁਥਰਾ ਕੈਂਪਸ ਤੁਹਾਨੂੰ ਮਿਲੇਗਾ। ਵਿਦਿਆਰਥੀਆਂ ਦੇ ਹਰ ਪੱਖ ਤੋਂ ਅਸੀਂ ਧਿਆਨ ਰੱਖਦੇ ਹਾਂ, ਡਿਸਪਲਿਨ ਨੂੰ ਲੈ ਕੇ, ਅਨੁਸ਼ਾਸਨ ਨੂੰ ਲੈ ਕੇ ਜਾਂ ਕਲੈਨਲੀਨੈਸ ਨੂੰ ਲੈ ਕੇ। ਸਾਡੇ ਸਾਰਾ ਸਟਾਫ, ਅਸੀਂ ਬੱਚਿਆਂ ਨੂੰ ਸਮੇਂ-ਸਮੇਂ ਤੇ ਅਵੇਅਰਨੈਸ ਦਿੰਦੇ ਹਾਂ, ਪਰ ਇਹ ਜਿਹੜਾ ਕੰਮ ਹੈ, ਇਹ ਪ੍ਰਸ਼ਾਸਨਿਕ ਕੰਮ ਹੈ, ਉਹਦੇ ਵੱਲੋਂ ਹੀ ਕੀਤਾ ਜਾ ਸਕਦਾ ਹੈ।
ਜਦੋਂ ਤੁਸੀਂ ਐਮਐਲਏ ਸਾਹਿਬ ਨੂੰ ਇਹਦੇ ਲਈ ਰਿਕੁਐਸਟ ਕੀਤੀ ਤਾਂ ਤੁਹਾਨੂੰ ਅੱਗੇ ਕੀ ਜਵਾਬ ਮਿਲਿਆ ਸੀ ਉਹਨਾਂ ਦਾ?
ਨਹੀਂ, ਉਹ ਕਹਿੰਦੇ ਨੇ ਕਿ ਇਹ ਹੋਊਗਾ, ਬਟ ਹਜੇ ਤੱਕ ਸਾਨੂੰ ਲੱਗਦਾ ਕਿ ਪੋਜ਼ਿਟਿਵ ਤਰੀਕੇ ਨਾਲ ਕੁਝ ਮੈਨੂੰ ਲੱਗਦਾ ਹੈ, ਕਿਉਂਕਿ ਹੁਣ ਜਿਹੜੇ ਹੜ੍ਹ ਆਏ ਨੇ ਜਾਂ ਪਾਣੀ ਬਹੁਤ, ਉਹ ਵੀ ਹੋ ਸਕਦਾ ਰੁੱਝੇ ਹੋਏ ਹੋਣਗੇ ਜਾਂ ਜੋ ਵੀ ਹੈ, ਬਟ ਮੈਨੂੰ ਇਹ ਲੱਗਦਾ ਹੈ ਕਿ ਸਾਡੇ ਵੱਲੋਂ ਐਫਰਟਸ ਹੋ ਰਹੇ ਨੇ ਤੇ ਲਗਾਤਾਰ, ਤੇ ਇਹ ਪ੍ਰਸ਼ਾਸਨਿਕ ਕੰਮ ਨੇ ਜੀ, ਤੇ ਇਹਨਾਂ ਬਾਰੇ
ਚਲੋ,
ਪਰ ਲੱਗਦਾ ਨਹੀਂ ਜੇ ਐਸੇ ਤਰ੍ਹਾਂ ਦਾ ਹਾਲ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਵੀ ਕਈ, ਕਿਉਂਕਿ ਬੱਚੇ ਇਹਦੇ ਵਿੱਚੋਂ ਲੰਘ ਕੇ ਆਉਂਦੇ ਨੇ, ਗੰਦਾ ਪਾਣੀ ਆ ਤੇ ਬਿਮਾਰੀਆਂ ਦੇ ਸ਼ਿਕਾਰ
ਗੰਭੀਰ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਨੇ।
ਹਾਂਜੀ, ਪਰੇਸ਼ਾਨੀ ਤਾਂ ਸਟਾਫ ਨੂੰ ਵੀ ਹੈ ਜੀ, ਵਿਦਿਆਰਥੀਆਂ ਨੂੰ ਵੀ ਹੈ, ਸਟਾਫ ਨੂੰ, ਸਾਰਿਆਂ ਨੂੰ ਹੀ।
ਹੋ ਸਕਦੇ।
ਸਾਡਾ ਪਰਿਵਾਰ ਹੈ ਇੱਕ, ਮੈਂ ਇਹ ਕਹਾਂਗੀ।
ਹੂੰ ਹੂੰ ਹੂੰ।
ਕਾਲਜ ਅਸੀਂ ਵਿਦਿਆਰਥੀਆਂ ਨੂੰ ਆਪਣੇ ਤੋਂ ਵੱਖ ਨਹੀਂ ਸਮਝਦੇ, ਸਾਡੇ ਹੀ ਬੱਚੇ ਹਨ। ਔਰ ਰੋਜ਼ ਸਾਨੂੰ ਬੱਚੇ ਵੀ ਆ ਕੇ ਕਹਿੰਦੇ ਨੇ, ਜਿਵੇਂ ਕਿ ਤੁਹਾਨੂੰ ਵੀ ਪਤਾ ਲੱਗਿਆ ਔਰ ਤੁਸੀਂ ਵੀ ਆਏ ਹੋ, ਫਿਕਰਮੰਦ ਹਾਂ ਅਸੀਂ ਸਾਰੇ ਹੀ ਹਾਂ। ਤੇ ਪਰ ਇਸ ਗੱਲ ਬਾਰੇ ਤਾਂ ਮੈਂ ਇੰਨਾ ਕੀ ਤੁਹਾਨੂੰ ਦੱਸ ਸਕਦੀ ਹਾਂ।
ਮੈਮ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹਦੇ ਨਾਲ ਤੁਹਾਡੀ ਜਿਹੜੀ ਬੱਚਿਆਂ ਦੀ ਹਾਜ਼ਰੀ ਆ ਉਹਦੇ 'ਚ ਵੀ ਫਰਕ ਪਊਗਾ ਕਿ ਘਟਣਗੇ ਵਿਦਿਆਰਥੀ, ਵੀ ਜੇ ਬਿਮਾਰ ਪੈਣਗੇ ਤਾਂ ਨੈਚੁਰਲੀ ਗੱਲ ਆ ਕਿ ਬੱਚੇ ਛੁੱਟੀ ਵੀ ਮਾਰਨਗੇ?
ਹਾਂ, ਨੈਚੁਰਲੀ ਸਮੱਸਿਆ ਤਾਂ ਜੀ ਬਹੁਤ ਵੱਡੀ ਹੈ ਹੀ ਹੈ। ਬੱਚਿਆਂ ਦੀ, ਵਿਦਿਆਰਥੀਆਂ ਦੀ ਜਿਹੜੀ ਗਿਣਤੀ ਉਹ ਤਾਂ ਘਟੂਗੀ ਹੀ, ਖਾਸ ਕਰ ਬਰਸਾਤ ਦੇ ਮੌਸਮ ਦੇ ਵਿੱਚ।
ਤੇ ਜਿਹੜੇ ਕਾਉਂਸਲਰ ਮੈਮ ਨੇ ਇਸ ਏਰੀਆ ਦੇ, ਜਿਨ੍ਹਾਂ ਦੇ ਏਰੀਆ ਦੇ ਵਿੱਚ ਕਾਲਜ ਆ ਜਾਂਦਾ, ਉਹਨਾਂ ਨੂੰ ਵੀ ਆਪਣੀ ਸਮੱਸਿਆ ਤੋਂ ਜਾਣੂ ਕਰਾਇਆ ਸੀ, ਉਹਨਾਂ ਨੇ ਕੀ ਐਫਰਟ ਕੀਤਾ?
ਹਾਂਜੀ, ਉਹਨਾਂ ਵੱਲੋਂ ਪੋਜ਼ਿਟਿਵ ਰਿਸਪੌਂਸ ਤਾਂ ਆ ਰਿਹਾ ਕਿ ਕਰਾਂਗੇ, ਜਲਦੀ ਹੀ ਕਰਾਂਗੇ, ਕਿਉਂਕਿ ਆਪਣੇ ਆਪਣੇ ਰੁਝੇਵੇਂ ਹੁੰਦੇ ਨੇ। ਮੈਨੂੰ ਲੱਗਦਾ ਹੈ ਕਿ ਇੱਦਾਂ ਸਪਸ਼ਟ ਤੌਰ ਤੇ ਕਹਿਣਾ ਤਾਂ ਮੇਰੇ ਲਈ ਬਹੁਤ ਔਖਾ ਹੈ, ਪਰ ਮੈਂ ਇਹੀ ਕਹਿ ਸਕਦੀ ਹਾਂ ਕਿ ਸਾਡੇ ਵੱਲੋਂ ਲਗਾਤਾਰ ਉਹਨਾਂ ਦੇ ਨਾਲ ਅਸੀਂ ਗੱਲਬਾਤ ਚੱਲ ਰਹੀ ਹੈ ਕਿ ਛੇਤੀ ਤੋਂ ਛੇਤੀ ਇਸ ਚੀਜ਼ ਨੂੰ ਠੀਕ ਕਰਾਇਆ ਜਾਵੇ।
ਕਿੰਨਾ ਕੁ ਟਾਈਮ ਹੋ ਗਿਆ, ਤੁਸੀਂ ਕਿੰਨੇ ਵਾਰੀ ਹੁਣ ਤੱਕ ਇਹ ਕੰਪਲੇਂਟਸ ਕਰ ਚੁੱਕੇ ਹੋ?
ਸਾਡੀ ਤਾਂ ਹਾਲ ਦੇ ਵਿੱਚ ਹੁਣ ਵੀ ਮੇਰੇ ਖਿਆਲ ਕੱਲ੍ਹ ਪਰਸੋਂ ਵੀ ਸਾਡੇ ਪ੍ਰਿੰਸੀਪਲ ਮੈਮ ਨੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਰਿਮਾਈਂਡਰ ਉਹਨਾਂ ਨੂੰ ਦਿੱਤਾ ਹੈ, ਫੋਨ ਤੇ ਗੱਲਬਾਤ ਉਹਨਾਂ ਦੀ ਚੱਲਦੀ ਹੀ ਰਹਿੰਦੀ ਹੈ।
ਠੀਕ।
ਮੈਮ ਬਹੁਤ ਫਿਕਰਮੰਦ ਨੇ ਸਾਡੇ DDO ma'am, principal ma'am, professor Suman Lata ji ਬਹੁਤ ਫਿਕਰਮੰਦ ਨੇ ਇਸ ਗੱਲ ਨੂੰ ਲੈ ਕੇ ਤੇ ਉਸ ਤਰੀਕੇ ਨਾਲ ਗੱਲਬਾਤ ਚੱਲ ਹੀ ਰਹੀ ਹੈ।
ਠੀਕ ਹੈ।
Thank you. ਹਾਂਜੀ, ਨਮਸਕਾਰ ਮੈਮ।
ਨਮਸਕਾਰ ਜੀ।
ਹਾਂਜੀ ਮੈਮ, ਪ੍ਰਿੰਸੀਪਲ ਮੈਮ ਬੋਲ ਰਹੇ ਹੋ ਕਾਲਜ?
ਹਾਂਜੀ।
ਅੱਛਾ ਮੈਮ, ਅਸੀਂ ਤੁਹਾਡੇ ਕਾਲਜ ਦੇ ਵਿੱਚ ਬੈਠੇ ਸੀ ਇਸ ਵਕਤ। ਸਾਨੂੰ ਆਪਣੇ ਸੈਕਟਰ 39 ਜੀ।
ਕਿਹੜੇ ਕਾਲਜ 'ਚ? ਅੱਛਾ, ਈਸਟ ਕਾਲਜ।
ਜੀ। ਤੇ ਮੈਮ, ਸਾਨੂੰ ਨਾ ਕੁਝ ਪੇਰੈਂਟਸ ਦੀ ਨਾ ਕਾਲਸ ਗਈ ਸੀਗੀ ਲੈ ਵੀ ਬੱਚਿਆਂ ਨੂੰ ਜਿਹੜੀ ਆ ਗੰਦੇ ਪਾਣੀ ਦੇ ਕਾਰਨ ਸਮੱਸਿਆ ਆ ਰਹੀ ਆ, ਵੀ ਜਦੋਂ ਕਾਲਜ ਜਾਂਦੇ ਨੇ ਆਉਂਦੇ ਨੇ, ਲੰਘਣ ਟੱਪਣ ਦੇ ਵਿੱਚ ਬਿਮਾਰੀ ਫੈਲਣ ਦੀ ਨਾ ਕੋਈ ਸਮੱਸਿਆ ਆ ਸਕਦੀ ਹੈ।
ਅੱਛਾ। ਬਿਲਕੁਲ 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 ਠੀਕ ਹੈ ਜੀ।
ਤੇ ਮੈਮ, ਤੁਹਾਡੇ ਵੱਲੋਂ ਕੋਈ ਐਫਰਟ ਕੀਤੇ ਗਏ ਕਿ ਨਹੀਂ ਕੋਈ?
ਹਾਂਜੀ, ਐਫਰਟ ਐਵੇਂ ਹੈ ਸਰ, ਜਿੰਨੇ ਵਾਰ ਵੀ ਮੈਂ ਕਾਲਜ ਆਂਦੀ ਸੀ, ਮੇਰੇ ਕੋਲ ਰਿਕਾਰਡ ਹੈਗਾ, ਕਾਲ ਰਿਕਾਰਡ। ਆਪਾਂ ਭੋਲਾ ਜੀ ਨੂੰ ਵੀ ਫੋਨ ਕੀਤੇ ਦੋ ਵਾਰ, ਇਹਨਾਂ ਦੇ ਪੀਏ ਨੂੰ ਵੀ ਕੀਤਾ, ਇੱਕ ਵਾਰ ਇਹਦੇ ਪੀਏ ਨੇ, ਇਹਨਾਂ ਦੇ ਪੀਏ ਨੇ ਮੇਰਾ ਫੋਨ ਚੱਕਿਆ ਨਹੀਂ। ਅਸ਼ਵਨੀ ਸ਼ਰਮਾ ਜੀ ਨੇ ਇੱਕ ਵਾਰ ਚੱਕਿਆ। ਮੈਂ ਉਹਨਾਂ ਨੂੰ ਕਿਹਾ ਵੀ ਇਹ ਤੁਸੀਂ ਪ੍ਰਾਇੋਰਟੀ ਬੇਸਿਸ ਤੇ ਕਰਾ ਕੇ ਦਿਓ। ਨਿਧੀ ਨੂੰ ਕੀਤਾ ਫੋਨ, ਨਿਧੀ ਗੁਪਤਾ ਕਾਉਂਸਲਰ ਹੈ, ਦੋ ਵਾਰ ਇਹਨੂੰ ਫੋਨ ਕੀਤਾ ਮੈंने
ਜੀ।
ਵੀ ਭਾਈ ਇਹ ਦਿੱਕਤ ਹੈ, ਕਾਲਜ ਹੈ, ਐਡੇ ਕੀਮਤੀ ਐਸੈਟ ਨੇ ਲੋਕਾਂ ਦੇ ਬੱਚੇ, ਵੀ ਇਹ ਐਡੇ ਬਿਮਾਰੀ ਜੇ ਕੋਈ ਫੈਲ ਗਈ ਫੇਰ ਕੀ ਕਰੋਗੇ? ਨਿਧੀ ਨੇ ਮੈਨੂੰ ਇਹ ਦੱਸਿਆ ਸੀ, ਜਿਹੜੀ ਕਾਉਂਸਲਰ ਹੈ, ਵੀ ਮੈਡਮ ਇਹ ਗਲਾਡਾ ਵਾਲਿਆਂ ਦਾ ਕੰਮ ਹੈ, ਕਾਰਪੋਰੇਸ਼ਨ ਦਾ ਕੰਮ ਨਹੀਂ ਹੈ।
ਤੇ ਮੈਮ, ਅਕਸਰ ਨਾ ਮੱਛਰਾਂ ਨੂੰ ਲੈ ਕੇ ਚਲਾਨ ਤਾਂ ਕਾਰਪੋਰੇਸ਼ਨ ਕਰਦੀ ਹੈ।
ਹਾਂ, ਇਹ ਸਰ ਐਕਚੁਅਲੀ ਟੈਕਨੀਕੈਲਿਟੀਜ਼ ਮੈਨੂੰ ਇੰਨੀਆਂ ਨਹੀਂ ਪਤਾ ਬੀਂਗ।
ਇਹ ਤਾਂ ਫਿਰ ਆਪਣੀ ਰਿਸਪੌਂਸਿਬਿਲਟੀ ਨੂੰ ਕਿਸੇ ਹੋਰ ਦੇ ਗਲ ਪਾਉਣ ਵਾਲਾ ਕੰਮ ਕਰ ਰਹੇ ਨੇ ਕਾਉਂਸਲਰ ਸਾਹਿਬ ਆ।
ਜੋ ਇਹਨਾਂ ਨੇ ਮੈਨੂੰ ਦੱਸਿਆ ਸਰ, ਉਹ ਮੈਂ ਤੁਹਾਨੂੰ ਦੱਸ ਰਹੀ ਹਾਂ।
ਜੀ, ਤੇ ਇਹ ਉਹਨਾਂ ਨੇ
ਵੀ ਇਹ ਕਾਰਪੋਰੇਸ਼ਨ ਦਾ ਕੰਮ ਨਹੀਂ, ਇਹ ਗਲਾਡਾ ਦੇ ਅੰਡਰ ਏਰੀਆ, ਕਾਰਪੋਰੇਸ਼ਨ ਵਾਲੇ ਜਵਾਬ ਦੇ ਦਿੰਦੇ ਆ।
ਤੇ ਕਦੋਂ ਤੱਕ ਉਹਨਾਂ ਨੇ ਭਰੋਸਾ ਦਿੱਤਾ ਜੀ ਇਹਨੇ ਸਮੱਸਿਆ ਦਾ ਹੱਲ ਹੋਣ ਦੀ?
ਉਹਨਾਂ ਨੇ ਤਾਂ ਮੈਨੂੰ 2-4 ਦਿਨਾਂ 'ਚ ਹੀ ਕਹਿਤਾ ਸੀ ਵੀ ਹੱਲ ਹੋ ਜੂ। ਭੋਲਾ ਜੀ ਨੇ ਵੀ 2-4 ਦਿਨ ਹੀ ਕਿਹਾ ਸੀਗਾ।
ਕਿੰਨੇ ਦਿਨ ਹੋ ਗਏ ਇਸ ਗੱਲ ਨੂੰ ਹੋਏ ਨੂੰ ਜੀ?
ਮੇਰੀ ਪਰਸੋਂ ਹੀ ਗੱਲ ਹੋ ਕੇ ਚੁੱਕੀ ਹੈ।
ਜੀ, ਤੇ ਹੁਣ ਤੁਹਾਡੇ ਹੁਣ ਹੋਰ ਕੀ ਕਹਿਣਾ ਚਾਹੋਗੇ ਜੀ ਪ੍ਰਸ਼ਾਸਨ ਨੂੰ, ਤੁਹਾਡੇ ਵੱਲੋਂ ਕੀ ਅਪੀਲ ਹੈ ਜੀ?
ਪਰਸੋਂ ਗੱਲ ਹੋਈ ਹੈ। ਇਹ ਐਸਾ ਮਾਂ ਬਾਪ ਦੇ ਸਾਰੇ ਬੱਚੇ ਕੀ ਅਸੀਂ ਪਰਿਵਾਰ ਦੇਣਾ ਹੁੰਦਾ ਬੱਚਿਆਂ ਨੂੰ, ਉਹਨਾਂ ਦਾ ਆਲਾ ਦੁਆਲਾ, ਇਹਨੂੰ ਪ੍ਰਾਇੋਰਟੀ ਬੇਸਿਸ ਤੇ ਸਾਫ਼ ਹੋਣਾ ਚਾਹੀਦਾ, ਦੇਖੋ।
ਠੀਕ ਹੈ ਮੈਮ, thank you.
ਕਰਾ ਰਹੇ ਆ ਜੀ ਗੱਲ, ਤੁਹਾਨੂੰ ਪੁੱਛੋ ਉਹਨਾਂ ਨੂੰ, ਮਸ਼ੀਨਾਂ ਕੱਲ ਵੀ ਲੱਗੀਆਂ ਸੀਗੀਆਂ।
ਕਿੱਥੇ ਜੀ?
ਇੱਥੇ ਮੈਂ ਤੁਹਾਨੂੰ ਫੋਟੋ ਭੇਜ ਦਿੰਦਾ ਵਾਂ।
ਨਹੀਂ, ਸਾਨੂੰ ਤਾਂ ਇੱਥੇ ਨਜ਼ਰ ਨਹੀਂ ਆਈਆਂ ਸਰ, ਅਸੀਂ ਜਿਹੜੇ ਹਾਂਜੀ।
ਹਾਂਜੀ, ਲਾਇਆ, ਜੁਆਇਨ ਕੀਤਾ ਹੈ। ਕਰਵਾ ਰਹੇ ਆ ਬ੍ਰਦਰ, ਕਰਵਾ ਰਹੇ ਆ ਹੱਲ ਇਹਦਾ। ਮੈਂ ਉਹਨਾਂ ਦਾ ਪੀਏ ਗੱਲ ਕਰ ਰਿਹਾ, ਮੈਂ ਕਰਵਾ ਰਿਹਾ ਹੱਲ।
ਜੀ।
ਕੱਲ ਵੀ ਮਸ਼ੀਨਾਂ ਲਾਈਆਂ, ਮੈਂ ਤੁਹਾਨੂੰ ਫੋਟੋ ਵੀ ਭੇਜ ਦਿੰਦਾ ਵਾਂ।
ਸਰ, ਫਿਰ ਇਹ ਬਿਆਨ ਤੁਹਾਡਾ ਹੀ ਚਲਾ ਦਈਏ ਇਹੀ ਨਾ ਜੋ।
ਹਾਂਜੀ ਹਾਂਜੀ।
ਠੀਕ ਹੈ ਜੀ, ਕਦ ਤੱਕ ਸਮੱਸਿਆ ਦਾ ਹੱਲ ਹੋ ਜਾਏਗਾ ਜੀ?
ਠੀਕ ਹੈ ਬ੍ਰਦਰ, ਹੋ ਜਾਊਗਾ ਇੱਕ ਦੋ ਦਿਨ ਦਾ, ਕੱਲ ਤੱਕ ਹੱਲ ਹੋ ਜਾਊਗਾ ਇਹਨਾਂ ਦਾ। ਆਲਰੇਡੀ ਲੱਗੇ ਹੋਏ ਆ, ਕੂੜਾ ਵੀ ਚੁਕਾਇਆ ਵਾ ਇਹਨਾਂ ਦਾ।
ਠੀਕ ਹੈ ਜੀ। ਜੀ।
ਤੇ ਮਸ਼ੀਨਾਂ ਲਾ ਕੇ ਨਾ ਪਾਣੀ ਨੂੰ ਮੋਟਰਾਂ ਲਾ ਕੇ ਪਾਣੀ ਵੀ ਸਾਈਡ ਤੇ ਕਰਾਇਆ ਵਾ ਪਾਣੀ ਓਵਰ।
ਕਿਉਂਕਿ ਸਾਨੂੰ ਨਾ ਕਈ ਪੇਰੈਂਟਸ ਦੀ ਨਾ ਕਾਲਸ ਗਈ ਸੀ ਜੀ, ਪਰ ਅਸੀਂ ਆ ਕੇ ਵੀ ਦੇਖਿਆ ਬੱਚੇ ਜਿਹੜੇ ਆ ਨਾ ਗੰਦੇ ਪਾਣੀ ਦੇ ਵਿੱਚੋਂ ਲੰਘ ਰਹੇ ਆ।
ਨਹੀਂ ਨਹੀਂ ਨਹੀਂ, ਹੈਗੀ ਹੈ, ਬਿਲਕੁਲ ਹੈਗੀ ਹੈ ਪ੍ਰੋਬਲਮ ਬ੍ਰਦਰ, ਐਮਐਲਏ ਸਾਹਿਬ ਦੇ ਧਿਆਨ 'ਚ ਆ।
ਜੀ।
ਇਹਨੂੰ ਕਰਾ ਰਹੇ ਆ, ਕੱਲ ਤੱਕ ਹੋ ਜਾਊਗਾ ਹੱਲ।
ਚਲੋ ਠੀਕ ਹੈ।
ਮੈਂ ਤੁਹਾਨੂੰ ਫੋਟੋ ਵੀ ਭੇਜ ਦਿੰਦਾ ਜਿਹੜੀ ਮੋਟਰ ਲਾਈ ਸੀ ਆਪਾਂ ਕੱਲ੍ਹ।
ਹਾਂ, ਭੇਜੋ ਜੀ, ਭੇਜੋ, ਭੇਜੋ ਜੀ, ਜ਼ਰੂਰ ਭੇਜੋ।
ਓਕੇ ਬ੍ਰਦਰ, ਓਕੇ ਵੀਰੇ।
ਓਕੇ।